ਸਤਿ ਸ੍ਰੀ ਅਕਾਲ ਭੈਣ।
ਸਤਿ ਸ੍ਰੀ ਅਕਾਲ।
ਹੋਰ ਫਿਰ ਕਿੱਦਾਂ, ਮੇਰੇ ਨਾਲ ਜੰਗ ਜੁੰਗ ਕਰਨ ਨੂੰ ਫੋਨ ਕੀਤਾ ਵਾ? ਮੇਰਾ ਮਤਲਬ ਕੀ ਆ, ਜੰਗ ਜੁੰਗ ਦਾ ਬਚਾਅ ਹੀ ਆ?
ਹਾਂ, ਬਚਾਅ ਵਾ।
ਅੱਛਾ।
ਵੇਖ ਨਾ, ਇੰਡੀਆ ਪਾਕਿਸਤਾਨ ਦਾ ਕਿੰਨਾ ਰੌਲਾ ਸੀ।
ਹਾਂ, ਹਾਂ।
ਤੇ ਉਹ ਵੀ ਮਸਲਾ ਹੱਲ ਹੋ ਹੀ ਗਿਆ ਨਾ। ਇਸੇ ਤਰ੍ਹਾਂ ਹੀ ਤੇਰਾ ਮੇਰਾ ਪੈਸਿਆਂ ਦਾ ਕਿੰਨਾ ਰੌਲਾ, ਤੇ ਮੈਂ ਆਹਨੀ ਆ ਵੀ ਅੰਦਰ ਵੜ ਕੇ ਨਾ ਇਸੇ ਤਰ੍ਹਾਂ ਹੀ ਇਹ ਮਸਲਾ ਸੁਲਝਾ ਲਈਏ ਅਸੀਂ ਵੀ। ਰੁਪਈਆ 20,000 ਮੇਰਾ ਮੋੜ।
ਵਾਹਵਾ ਹੀ ਮਜੱਲਾਂ ਚਲਾਉਣ ਦੀ ਕੋਸ਼ਿਸ਼ ਕੀਤੀ ਆ ਦੁਸ਼ਮਣਾਂ ਨੇ ਸਾਡੇ ਤੇ, ਡਰੋਨ ਡਰਾਨ ਸੁੱਟਣ ਦੀ ਕੋਸ਼ਿਸ਼ ਕੀਤੀ ਆ। ਇਸੇ ਤਰ੍ਹਾਂ ਹੀ ਤੂੰ ਵੀ ਬੜੇ ਮੈਨੂੰ ਮਿਹਣੇ ਮਾਰਦੀ ਰਹੀ ਆ, ਬੜੀ ਬੇਇੱਜ਼ਤੀ ਮੇਰੀ ਕਰਦੀ ਰਹੀ ਆ, ਬੜੀਆਂ ਤੂੰ ਮੈਨੂੰ ਗੱਲਾਂ ਕਰਦੀ ਰਹੀ ਆ। ਇਹ ਵੀ ਮਜੱਲਾਂ ਵਰਗੇ ਸੀ ਤੇਰੇ।
ਦੇ ਹੀ ਤੈਨੂੰ ਮਿਹਣੇ ਲੱਗਦੇ ਆ ਨਾ, ਤੇ ਵੇਖ ਨਾ, ਜਦੋਂ ਇੰਡੀਆ ਵਾਲੇ ਪਾਸੇ ਆਉਂਦੇ ਸੀ ਤੇ ਇੰਡੀਆ ਵਾਲਿਆਂ ਨੇ ਉਹਨਾਂ ਨੂੰ ਉੱਤੇ ਹੀ ਨਸ਼ਟ ਕਰਤਾ ਨਾ। ਉਹਨਾਂ ਡਰੋਨਾਂ ਤੇ ਮਜੈਲਾਂ ਦਾ ਇੰਡੀਆ ਤੇ ਕੋਈ ਨਹੀਂ ਨਾ ਅਸਰ ਹੋਇਆ। ਇਸੇ ਤਰ੍ਹਾਂ ਮੇਰੇ ਮਿਹਣਿਆਂ ਦਾ, ਮੇਰੀਆਂ ਗੱਲਾਂ ਦਾ ਤੈਨੂੰ ਕੋਈ ਅਸਰ ਨਹੀਂ ਹੋਇਆ। ਮੈਂ ਭਾਵੇਂ ਤੇਰੀ ਬੇਇੱਜ਼ਤੀ ਵੀ ਕਰਤੀ ਆ ਨਾ, ਤੈਨੂੰ ਤਾਂ ਵੀ ਕੋਈ ਅਸਰ ਨਹੀਂ ਹੋਇਆ। ਸੇਮ ਹੀ ਆ ਕਿ ਉਹ 'ਚ।
ਤੈਨੂੰ ਪਤਾ ਹੀ ਹੋਣਾ ਕਿ ਇਹ ਦੋਵਾਂ ਦੇਸ਼ਾਂ ਦਾ ਮਸਲਾ ਹੱਲ ਕਿਵੇਂ ਹੋਇਆ।
ਆਪਣਾ ਉਹ ਨੀ ਗਾ ਟਰੰਪ, ਉਹਨੇ ਵਿੱਚ ਪੈ ਕੇ ਤੇ ਫੈਸਲਾ ਕਰਾਇਆ ਵਾ।
ਆਹੋ, ਤੇ ਆਪਣਾ।